ਦੇਖੋ ਸਾਡੇ ਅੱਜ ਸਾਰੇ ਦੁਨੀਆਂ ਦੇ ਸਿੱਖਾਂ ਦੇ ਲਈ ਗੁਰਨਾਨਕ ਦੇਵਾ ਜਿੰਨੇ ਵੀ ਪੰਥ ਲੋਗ ਨੇ ਉਹਨਾਂ ਦੇ ਲਈ ਅੱਜ ਕਾ ਦਿਨ ਐਦਾਂ ਦਾ ਕਦੇ ਵੀ ਨਹੀਂ ਹੋਇਆ ਅਸੀਂ ਸਾਰੇ ਛੇ ਅਕਾਲ ਤਖਤ ਸਾਹਿਬ ਦੇ ਨਤਮਸਤਕ ਹੁੰਨੇ ਆਂ ਉਹਦੇ ਕਹਿ ਨੂੰ ਹਕੂਮ ਅਸੀਂ ਇਨ ਬਿਨ ਮੰਨਦੇ ਆਂ 24 25 ਦਿਨ ਦੇ ਵਿੱਚ ਹੀ ਤਿੰਨੇ ਜੱਜੇਦਾਰ ਪੰਜਾਬ ਦੇ ਨੇ ਜੇਦਾਰ ਸਾਹਿਬ ਸ਼੍ਰੀ ਨੰਨਪੁਰ ਸਾਹਿਬ ਸ਼੍ਰੀ ਕਾਲ ਤੰਸੀਦ ਜੇਦਾਰ ਸਾਹਿਬ ਦਮਵਾ ਸਾਹਿਬ ਤਿੰਨੇ 24-25 ਦਿਨ ਦੇ ਵਿੱਚ ਇਹਨਾਂ ਨੇ ਤਿੰਨਾਂ ਦੇ ਤਿੰਨ ਨੂੰ ਹਟਾਤਾ ਐਦੋਂ ਮਾੜੀ ਗੱਲ ਐਦੋਂ ਨਿੰਦਣਯੋਗ ਗੱਲ ਕੋਈ ਹੋ ਨਹੀਂ ਸਕਦੀ ਇਹ ਇੱਕੋ ਹੀ ਗੱਲ ਚਾਹੁੰਦੇ ਨੇ ਕਿ ਸ੍ਰੀ ਅਕਾਲ ਤਖਸਾਲ ਜਾਂ ਬਾਕੀ ਜਿਹੜੇ ਦਰਸਮਾਨ ਉਹ ਕੰਮ ਕਰਨ ਜੋ ਅਸੀਂ ਕਹਿੰਦੇ ਆ ਸਾਡੇ ਮੁਤਾਬਕ ਤੇ ਸਾਡੇ ਲਈ ਹੋਣੀ ਕੋਣ ਜੋ ਕੋਣ ਜਾਂਦੇ ਸਾਰੀ ਸ਼ੋਮਣੀ ਕਮੇਟੀ ਸ਼ੋਮਣੀ ਕਲ ਦਾ ਸ਼ੋਮਣੀ ਕਲ ਦੇ ਪ੍ਰਧਾਨ ਸਾਹਿਬ ਜਿੰਨੇ ਵੀ ਹੈਗੇ ਸਾਰਿਆਂ ਦਾ ਇੱਕੋ ਹੀ ਮਕਸਦ ਹੈ ਕਿ ਜੋ ਅਸੀਂ ਕਹਿੰਦੇ ਆ ਉਹ ਥਡਾ ਜਦੋਂ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਦੁਨੀਆ ਦੇ ਕੋਨੇ-ਕੁਨੇ ਦੇ ਵਿੱਚ ਮੇਰਾ ਖਿਆਲ ਹੈ ਕਿ ਕੋਈ ਕੋਨਾ ਇਹੋ ਜਿਹਾ ਨਹੀਂ ਆ ਜਿੱਥੇ ਇੱਕ ਖੁਸ਼ੀ ਦੀ ਲਹਿਰ ਗਈ ਕਿ ਇੱਕ ਸਕਤ ਹੈ ਜਿੱਥੇ ਵੱਡੇ ਤੋਂ ਵੱਡਾ ਛੋਟੇ ਛੋਟਾ ਬੰਦਾ ਵੀ ਆ ਕੇ ਨਤਮਸਤ ਹੁੰਦਾ ਜੋ ਹੁਕਮਨਾਮਾ ਜਾਰੀ ਹੋ ਜਾਂਦਾ ਹੈ ਇਹਨਾਂ ਮੇ ਲਾਗੂ ਹੁੰਦਾ ਹੈ ਵੱਡੇ ਤੋਂ ਵੱਡਾ ਬੰਦਾ ਵੀ ਆ ਕੇ ਇੱਥੇ ਮਹਾਰਾਜ ਰਣਜੀਤ ਸਿੰਘ ਵਰਗੇ ਵੀ ਆ ਕੇ ਵੱਡੇ ਆਪਾਂ ਚ ਗਿਣਤੀ ਕਰਨ ਲੱਗ ਜਾਈ ਗਿਣਤੀ ਵੀ ਨੇ ਮੁਕਸਦ ਵੀ ਪਰ ਅੱਜ ਦੇ ਹਾਲਾਤ ਇਹ ਬਣ ਗਏ ਕਿ ਸ਼ੋਮਣੀ ਕਮੇਟੀ जिने श्री काल तक साहब ਦੇ ਨਾਲ ਖੜਨਾ ਸੀ ਜਿਨ੍ਹਾਂ ਨੇ श्री दमदमात साहब ਜੱਜਦਾਰ ਸਾਹਿਬ ਨਾਲ ਖੜਨਾ ਸੀ ਜਿਨ੍ਹਾਂ ਨੇ ਨਰਪੰਤ ਅਨੰਦਪੁਰ ਸਾਹਿਬ ਜੱਜਦਾਰ ਸਾਹਿਬ ਨਾਲ ਖੜਨਾ ਸੀ ਅੱਜ ਉਹ ਸਾਰੇ ਜਾਣੇ ਜਥੇਦਾਰਾਂ ਦੇ ਪਿੱਛੇ ਪਏ ਹੋਏ ਨੇ ਜਥੇਦਾਰਾਂ ਦੀ ਜੋ ਜਿੰਨੀਆਂ ਮਾੜੀਆਂ ਗੱਲਾਂ ਨੇ ਅੱਜ ਉਹ ਲਿਖਣ ਲੱਗੇ ਨੇ ਕਿ ਇਹਨਾਂ ਚ ਨੁਕਸ ਕੀ ਨੇ ਇਹਨਾਂ ਦੀ ਕੀ ਕਮੀਆਂ ਨੇ ਉਹ ਕਮੀਆਂ ਪੂਰੀਆਂ ਕਰਨ ਲੱਗੇ ਹੋਏ ਐਦੋਂ ਮਾੜੀ ਗੱਲ ਸਾਡੇ ਲਈ ਕੋਈ ਹੋਣੀ ਸਕਦੀ ਮੈਂ ਕਹਿੰਦਾ ਸਾਡੇ ਸਿੱਖਾਂ ਦੇ ਲਈ ਇਦੋਂ ਬਾਅਦ ਕਿਸ ਹੋਂਤੀ ਦੀ ਗੱਲ ਕੋਈ ਕਰਦਾ ਤਾਂ ਅੱਜ ਦਿਨ ਕਿਵੇਂ ਬਣਾ ਦੋ ਅਸੀਂ ਬਲੈਕ ਡੇ ਬਣਾ ਰਹੇ ਹਾਂ ਇਦੋਂ ਕਾਰ ਦੇਣਾ ਇਹ ਸਾਡੇ ਲਈ ਕਿ ਬਿਲਕੁਲ ਜੋ ਹੁਕਮਨਾਮਾ ਜਾਰੀ ਹੋਇਆ ਉਹ ਮੰਨਣ ਦੀ ਬਜਾਏ ਤੇ ਪੰਜ ਮੈਂਬਰੀ ਕਮੇਟੀ ਬਣਾਈ ਔਰ ਸ਼੍ਰੀ ਕਾਲਤਾ ਜੱਜ ਸਾਹਿਬ ਨੇ ਕਿਹਾ ਕਿ ਜੋ ਭਰਤੀ ਕਰਨੀ ਹੈ ਬਿਲਕੁਲ ਪ੍ਰੂਫ ਦੇ ਨਾਲ ਬਿਲਕੁਲ ਸਾਫ ਸੁੱਥੀ ਭਰਤੀ ਕਰਨੀ ਹੈ ਆਧਾਰ ਕਾਰਡ ਨਾਲ ਲੋਨ ਚਾਹ ਪਰਤੀ ਘੱਟ ਹੋਵੇ ਚਾਹ ਵੱਧ ਹੋਵੇ ਜੀ ਕੋਈ ਗੱਲ ਨਹੀਂ ਹੈ ਪਰ ਪਰਤੀ ਬਹੁਤ ਵਧੀਆ ਹੋਣੀ ਚਾਹੀਦੀ ਹੈ ਠੀਕ ਤਰੀਕੇ ਨਾਲ ਹੋਣੀ ਚਾਹੀਦੀ ਹੈ ਪਰ ਉਹ ਹੁਕਮਨਾਮਾ ਇੱਕ ਵਾਰ ਤਾਂ ਅਸੀਂ ਜਾ ਕੇ ਸਾਰਾ ਕੁਝ ਮੰਨ ਵੀ ਆਏ ਉੱਥੇ ਕਿ ਹਾਂ ਅਸੀਂ ਗਲਤੀਆਂ ਕੀਤੀਆਂ ਨੇ ਉਹਨੇ ਪੁੱਛਿਆ ਕਿ ਤੁਸੀਂ ਹਾਂ ਨਾ ਜਵਾਬ ਦਿਓ ਕਿ ਗਲਤੀ ਕੀਤੀ ਹੈ ਜਾਂ ਨਹੀਂ ਕੀਤੀ ਅਸੀਂ ਸਾਰੀਆਂ ਗਲਤੀਆਂ ਮੰਨੀਆਂ ਕਿ ਹਾਂ ਕੀਤੀਆਂ ਨੇ ਕੀਤੀਆਂ ਨੇ ਕੀਤੀਆਂ ਨੇ ਕੀਤੀਆਂ ਨੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਕਹਿਣ ਲੱਗੇ ਵੀ ਨਹੀਂ ਉਹ ਤਾਂ ਅਸੀਂ ਐਵੇਂ ਕਹਿਤਾ ਸੀ ਸ਼੍ਰੀ ਕਾਲ ਤਖਤ ਸਾਹਿਬ ਜਿਹੜੀ ਦੁਨੀਆ ਦਾ ਸਭ ਤੋਂ ਸਰਵਉੱਚ ਅਕਾਲ ਤਖਤ ਪ੍ਰਮਾਤਮਾ ਦਾ ਤਖਤ ਵੀ ਇਹ ਤੋਂ ਬਦਕਿਸ਼ਮ ਦੀ ਗੱਲ ਕੋਈ ਹੋ ਨਹੀਂ ਸਕਦੀ ਅੱਜ ਬਹੁਤਾ ਕੁਝ ਕਹਿਣ ਨੂੰ ਵੀ ਨਹੀਂ ਕਰਦਾ ਵੀ ਕੀ ਇਹਨਾਂ ਦੇ ਖਿਲਾਫ ਕਹੀਏ ਕੀ ਗੱਲ ਕਰੀਏ ਸ਼ਮਣਿਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਾ ਬੜਾ ਪ੍ਰੈਸ਼ਰ ਸੀ ਉਹਨਾਂ ਦੇ ਉਹਨਾਂ ਨੇ ਵੀ ਰਿਜਾਈਨ ਕਰਨਾ ਪਿਆ ਉਹਨਾਂ ਕੋਲ ਕਿੰਨੇ ਲੋਕ ਭੇਜੇ ਅਕਾਲਤਾ ਜਜ਼ਰ ਸਾਹਿਬ ਵੀ ਗਏ ਪਰ ਉਹ ਕਹਿੰਦੇ ਵੀ ਮਿਲਾਈ ਨਹੀਂ ਮੇਰੇ ਤਾਂ ਹੁਣ ਹੱਥੀ ਖੜੇ ਨੇ ਮੈਂ ਹੁਣ ਦਵਾਰੇ ਨਹੀਂ ਆਉਂਦਾ ਇਹੀ ਗੱਲ ਜਿਸ ਦਾ ਸਵਾਲ ਦੀ ਸੀ ਕਿ ਜੋ ਅਸੀਂ ਕਹਿੰਦੇ ਆ ਉਹ ਕਰੋ ਤੇ ਜਿਨੇ ਹੀ ਕਰਦੇ ਤਾਂ ਤਿਆਰ ਉਹਨਾਂ ਨੇ 2-4 ਦਿਨ ਪਹਿਲਾਂ ਕਹਿ ਦਿੱਤਾ ਸੀ ਕਿ ਮੈਂ ਤਾਂ ਆਪਣੇ ਕੱਪੜੇ ਕਿਉਂਕਿ ਉਹਨੂੰ ਥੈਟ ਕੀਤਾ ਸੀ ਕਿ ਜਾਂ ਸਾਡੇ ਮੁਕਾਬਕ ਤੇ ਲੋ ਜਾਂ ਫਿਰ ਅਸੀਂ ਤੁਹਾਨੂੰ ਹਟਾ ਦਾਂਗੇ ਉਹਨੇ ਕਿਹਾ ਕਿ ਮੈਂ ਤਾਂ ਆਪਣੇ ਕੱਪੜੇ ਬੈਗ ਦੇ ਵਿੱਚ ਪਾਈ ਬੈਠਾ ਕੱਲ ਤੱਕ ਸਭ ਤੋਂ ਵੱਡੇ ਆਪਣੇ ਆਪ ਨੂੰ ਕਹੌਣ ਲੱਗੇ ਜੀ ਫਿਰ ਇਹਦਾ ਹੋਈ ਗਈ ਗੱਲ ਹੈ ਜਿਾ ਕੋਈ ਕਹਿਣ ਵਾਲੀ ਗੱਲ ਹੀ ਹੈ ਨਹੀਂ ਇਹਨਾਂ ਨੇ ਤਾਂ ਇਹ ਸਮਝ ਲਿਆ ਵੀ ਸਾਡੇ ਮੁਲਾਜ਼ਮ ਨੇ ਜਦੋਂ ਮਰਜ਼ੀ ਇਹਨੂੰ ਹਟਾ ਦਿਓ ਜਦੋਂ ਮਰਜ਼ੀ ਲਾ ਦਿਓ ਇਹ ਸਾਡੀ ਮਰਜ਼ੀ ਦੀ ਗੱਲ ਹੈ ਹੁੰਦਾ ਹੈ ਜੀ ਜ਼ਿਥੇਦਾਰਾਂ ਨੂੰ ਆਪਣੇ ਮੁਤਾਬਕ ਚਲਾਉਂਦੇ ਰਹੇ ਨੇ ਦੇਖੋ ਪਰ ਇਹੋ ਜਿਹਾ ਫੈਸਲਾ ਤਾਂ ਮੇਰਾ ਖਿਆਲ ਹੈ ਮੈਂ ਤਾਂ ਪਹਿਲੀ ਵਾਰ ਆਪਣੀ ਜ਼ਿੰਦਗੀ ਸੁਣਿਆ ਤੁਸੀਂ ਸੁਣਿਆ ਹੋਏ ਮੈਨੂੰ ਪਤਾ ਨਹੀਂ ਪਰ ਜੋ ਆ ਫੈਸਲੇ ਹੋਏ ਨੇ ਇਹ ਤਾਂ ਪਹਿਲੀ ਵਾਰ ਹੋਇਆ ਲੋਕਾਂ ਨੇ ਇੱਕ ਵਾਰ ਅਸਹਿਸ ਕਰ ਉੱਠੇ ਸੀ ਕਿ ਜਿਵੇਂ ਜੱਦਰ ਸਾਹਿਬ ਫੂਲਾ ਸਿੰਘ ਨੇ ਫੈਸਲੇ ਕੀਤੇ ਜਿਉਂ ਉਸ ਤਰ੍ਹਾਂ ਦੇ ਫੈਸਲੇ ਹੋਏ ਆ ਸਾਰਿਆਂ ਨੇ ਮੰਨੇ ਸਰ ਨੇ ਕਿਹਾ ਕਿ ਮੁਹੱਬਤਦਿਆ ਹੋਇਆ ਸਾਰੀ ਦੁਨੀਆ ਦੇ ਵਿੱਚ ਮੈਸੇਜ ਗਿਆ ਅਗਲੇ ਤਿੰਨ ਨਿਸ਼ਾਨ ਪੰਥ ਨੂੰ ਕੀ ਤੁਹਾਨੂੰ ਕੀ ਲੱਗਦਾ ਕੰਮ ਦੇਖੋ ਪੰਥ ਨੂੰ ਤਾਂ ਕੋਈ ਨੁਕਸਾਨ ਨਹੀਂ ਹੋਣਾ ਇਹ ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਕੱਖ ਰਹਿਣਾ ਨਹੀਂ ਮੈਂ ਤਾਂ ਇਹ ਵੀ ਦੱਸਦਾ ਇਹਨਾਂ ਦਾ ਕੱਖ ਰਹਿਣਾ ਨਹੀਂ ਹੈ ਲੋਕਾਂ ਕੋਲ ਜਾਣਗੇ ਪੰਥ ਕੋਲ ਜਾਣਾ ਹੈ ਪੰਥ ਕੋਲ ਕਿਵੇਂ ਜਾਣਗੇ ਅੰਦਰੋਂ ਬਾਹਰ ਕਮੀ ਨਿਕਲਣਗੇ ਲੋਕਾਂ ਨੇ ਅੰਦਰੋਂ ਬਾਹਰ ਨਿਕਲ ਦੇਣਾ ਨੂੰ ਠੀਕ ਹੈ ਆਪਣੀ ਡਿਕਟੇਟਰਸ਼ਿਪ ਕਰਕੇ ਆਪਣੀ ਆਪ ਦੀ ਮੈਂ ਪਿੱਛੇ ਲਾ ਕੇ ਇਹਨਾਂ ਦੀ ਫੈਸਲੇ ਤਾਂ ਕਰ ਲੈ ਪਰ ਜੋ ਲੋਕਾਂ ਦੇ ਵਿੱਚ ਜਾਣਗੇ ਉਹ ਦੇਖਦੇ ਕਿ ਕਿ ਲਾਵੇ ਕਿ ਮੀਟੀ ਦਾ ਫੈਸਲਾ ਹੈ ਜਾਂ ਕਿਸੇ ਇੱਕ ਬੰਦੇ ਦਾ ਫੈਸਲਾ ਹੈ ਇਹ ਜਿਹੜਾ ਪ੍ਰਧਾਨ ਕਹਿੰਦੇ ਜੁਟੀ ਕਹਿੰਦੇ ਦੇਖੋ ਫੈਸਲਾ ਤਾਂ ਮੈਂ ਤਾਂ ਕਹਾਂਗਾ ਵੀ ਕਮੇਟੀ ਦਾ ਵੀ ਇੱਕ ਬੰਦੇ ਦਾ ਵੀ ਹੈ ਜਿਹੜੇ ਬੰਦੇ ਜੇ ਗਲਤ ਫੈਸਲਾ ਮੰਨਦੇ ਨੇ ਤਾਂ ਉਹਨਾਂ ਦਾ ਵੀ ਕਸੂਰ ਨਹੀਂ ਹੈ ਜਿਹੜਾ ਬੰਦਾ ਸ਼ਾਬਾਸ਼ ਦਿੰਦਾ ਹੈ ਜਾਂ ਲਲਕਾਰਾ ਮਾਰਦਾ ਉਹਦਾ ਕਸੂਰ ਵੀ ਨਹੀਂ ਹੁੰਦਾ ਜਿਹੜੇ ਬੰਦਾ ਗਾਹ ਕਤਲ ਕਰਦਾ ਉਹਦਾ ਹੀ ਕਸੂਰ ਹੁੰਦਾ ਅਕਾਲੀ ਦਲ ਸੁਧਾਰ ਲਿਆ ਆਪਣੀ ਸੀਗੀ ਉਸ ਤੋਂ ਬਾਅਦ ਅਕਾਲ ਤਖਤ ਜਿੱਥੇ ਕਰ ਰਹੇ ਇਕੱਠੇ ਹੋ ਕੇ ਕੰਮ ਕਰੋ ਕੀ ਲੱਗਦਾ ਫਿਊਚਰ ਚ ਇਕੱਠੇ ਹੋ ਕੇ ਕੰਮ ਕਰਨ ਦੀ ਹੈ ਭਾਵਨਾ ਜਾਂ ਹੁਣ ਤੁਸੀਂ ਅਲੱਗ-ਅਲੱਗ ਹੋ ਰਹੀ ਮਿਲਦਾ ਦੇਖੋ ਭਾਵਨਾ ਹੁਣ ਤਾਂ ਮੇਰਾ ਖਿਆਲ ਤਾਂ ਕੋਈ ਗੁੰਜਾਇਸ਼ ਰਹੀ ਨਹੀਂ ਗਈ ਹੁਣ ਗੁੰਜਾਇਸ਼ ਕੀ ਰਹੀ ਜਿੱਥੇ ਅਸੀਂ ਪ੍ਰਮਾਤਮਾ ਮੰਨਦੇ ਆ ਰੱਬ ਮੰਨਦੇ ਆ ਸ੍ਰੀ ਅਕਾਲ ਤਖਤ ਸਾਹਿਬ ਪ੍ਰਮਾਤਮਾ ਦਾ ਤਖਤ ਮੰਨਦੇ ਆ ਜੇ ਉਸੇ ਦੀ ਗੱਲ ਹੀ ਮੰਨੀ ਗਈ ਫਿਰ ਤਾਂ ਕੋਈ ਗੱਲ ਰਹੀ ਨਹੀਂ ਜਾਂਦੀ ਫਿਰ ਤੁਹਾਡੀ ਧਿਰ ਦਾ ਕੀ ਅੱਗੇ ਕੋਈ ਫੈਸਲਾ ਕਿਸ ਤਰ੍ਹਾਂ ਦੀ ਕਾਰਵਾਈ ਕਿਸ ਤਰ ਦੇਖੋ ਇੱਕ ਤਾਂ ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਐ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਆਪਣੀ ਭਰਤੀ ਜਿਵੇਂ ਸ਼੍ਰੀ ਕਲਤਾ ਸਾਹਿਬ ਨੇ ਕਿਹਾ ਉਹ ਆਪਣੀ ਭਰਤੀ ਕਰਨ ਉਹਨਾਂ ਦੀ ਡਿਊਟੀ ਬਣਦੀ ਐ ਕਿ ਜੋ ਫਾਈਲ ਆ ਉਹਨਾਂ ਨੂੰ ਹੁਕਮ ਇਹਨਾਂ ਨੂੰ ਤੇ ਜਿਹੜੀ ਅਕਾਲੀ ਦਲ ਵੱਲੋਂ ਭਰਤੀ ਹੋ ਰਹੀ ਐ ਉਹ ਕੀ ਰੱਦੋਲੀ ਜੀ ਜੀ ਉਹ ਸ਼੍ਰੀ ਕਲਤਾ ਜੱਜਰ ਸਾਹਿਬ ਨੇ ਕਿਹਾ ਉਹ ਤੇ ਉਹ ਤਾਂ ਰੱਦ ਹੀ ਐ ਉਹਦੀ ਗੱਲ ਨਹੀਂ ਕਿਉਂਕਿ ਰੁਕ ਹੀ ਨਹੀਂ ਰਹੀ ਜੀ ਉਹ ਤਾਂ ਭਰਤੀ ਕਰ ਹੀ ਜਾਂਦੇ ਨੇ ਉਹ ਜੋ ਉਹਨਾਂ ਨੇ ਤਾਂ ਆ ਵੀ ਕਰਤਾ ਉਹਨਾਂ ਜੱਜਰ ਸਾਹਿਬ ਨੂੰ ਹਟਾ ਵੀ ਦਿੱਤਾ ਭਰਤੀ ਵੀ ਕਰਤੀ ਉਹਨਾਂ ਦੇ ਕਹਿਣ ਨਾਲ ਤਾਂ ਕੋਈ ਗੱਲ ਨਹੀਂ ਬਣਦੀ ਤੁਸੀਂ ਦੇਖਿਓ ਜਦੋਂ ਲੋਕਾਂ ਚ ਜਾਣਗੇ ਲੋਕਾਂ ਕੋਲੇ ਜਾਣਗੇ ਕਿ ਲੋਕ ਉਹਦਾ ਰਿਐਕਸ਼ਨ ਕੀ ਕਰਦੇ ਨੇ ਸਿਕੰਦਰ ਨੂੰ ਕੀ ਜਿਹੜਾ ਸੰਦੇਸ਼ ਦੇਣਾ ਚਾਹੁੰਦੇ ਆ ਤੁਸੀਂ ਮੇਰੀ ਤਾਂ ਸਾਰੇ ਨੂੰ ਮਹੱਤਵਨ ਕਿ ਇੱਕੋ ਬੇਨਤੀ ਹੈ ਕਿ ਸਾਰੇ ਜਣੇ ਰੱਖ ਕੇ ਪੰਥ ਦੇ ਨਾਲ ਖੜੀਏ ਸ਼੍ਰੀ ਜਗਦਰ ਸਾਹਿਬ ਨਾਲ ਖੜੀਏ ਜੋ ਛਿਰੀ ਕਾਲਤਾ ਦਾ ਹੁਕਮ ਹੈ ਉਹਨੂੰ ਇਨਵਰ ਮੰਨੀਏ ਆ